ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੇ ਤੇ ਸ੍ਰੀ ਸੰਜੀਵ ਅਰੋੜਾ ਜੀ ਨੇ, ਜੋ ਸਾਡੇ ਬਿਜਲੀ ਮੰਤਰੀ ਵੀ ਨੇ, ਉਹਨਾਂ ਦੀ ਮਿਹਨਤ ਦੇ ਨਾਲ ਅੱਜ ਇੱਥੇ ਨਵਾਂ ਫੀਡਰ ਸਟਾਰਟ ਹੋ ਰਿਹਾ। ਸਾਡੇ ਐਕਸੀਅਨ ਸਾਹਿਬ ਨੇ ਬੜੀ ਹੀ ਮਿਹਨਤ ਕਰੀ ਹੈ ਇਸ ਏਰੀਆ ਨੂੰ ਡਿਵੈਲਪ ਕਰਨ ਲਈ। ਇਸ ਏਰੀਆ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ, ਕਿਉਂ ਕਿਉਂਕਿ ਆਪਾਂ ਗੁਰੂਕੁਲ ਰੋਡ ਤੇ ਪਹਿਲਾਂ ਇੱਕ ਫੀਡਰ ਸਟਾਰਟ ਕੀਤਾ ਸੀਗਾ, ਜਿਹਦੇ ਨਾਲ ਉਸ ਏਰੀਆ ਦੇ ਵਿੱਚ ਫਲਕਚੁਏਸ਼ਨ ਦੀ ਪ੍ਰੋਬਲਮ ਖਤਮ ਹੋਣ ਲੱਗੀ ਸੀਗੀ। ਹੁਣ ਆਪਾਂ ਦੇਖ ਰਹੇ ਹਾਂ ਕਿ ਇੱਥੇ ਆਬਾਦੀ ਦਿਨ ਬਰ ਦਿਨ ਵੱਧ ਗਈ ਸੀਗੀ, ਕਾਫੀ ਸੰਘਣੀ ਆਬਾਦੀ ਹੋ ਗਈ ਸੀਗੀ ਤੇ ਗਰਮੀਆਂ ਦੇ ਵਿੱਚ ਇਹ ਬੜੀ ਪ੍ਰੋਬਲਮ ਆਉਂਦੀ ਸੀ। ਤੇ ਹੁਣ ਅਹ, ਅ- ਕਤ- ਤਕ- ਤਕਰੀਬਨ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਫੀਡਰ ਨੂੰ ਸਟਾਰਟ ਕੀਤਾ ਗਿਆ ਤੇ ਲੋਕਾਂ ਨੂੰ ਸੌਂਪ ਦਿੱਤਾ ਗਿਆ। ਤੇ ਹੁਣ ਉਮੀਦ ਹੈਗਾ ਕਿ ਆਉਣ ਵਾਲੀ ਗਰਮੀਆਂ ਦੇ ਵਿੱਚ ਲੋਕਾਂ ਨੂੰ ਅਹ, ਬਿਜਲੀ ਦੀ ਫਲਕਚੁਏਸ਼ਨ ਵਾਲੀ ਪ੍ਰੋਬਲਮ ਜਾਂ ਫਿਰ ਪਾਵਰ ਕੱਟਸ ਤੋਂ ਜੂਝਣਾ ਨਹੀਂ ਪਊਗਾ ਤੇ ਉਹਨਾਂ ਨੂੰ ਅਨਸਟਾਪੇਬਲ ਬਿਜਲੀ ਪ੍ਰੋਵਾਈਡ ਕੀਤੀ ਜਾਊਗੀ। ਸਾਡੀ ਟੀਮ ਨੇ ਤੇ ਐਕਸੀਅਨ ਸਾਹਿਬ ਦੀ ਟੀਮ ਨੇ ਇਹ ਸੋਚਿਆ ਕਿ ਸਰਦੀਆਂ ਦਾ ਸਮਾਂ ਸਭ ਤੋਂ ਬੈਸਟ ਸਮਾਂ ਹੈ, ਜਿਹਦੇ ਵਿੱਚ ਲੋਡ ਬਿਜਲੀ ਦਾ ਘੱਟ ਹੁੰਦਾ ਤੇ ਇਹ ਕੰਮ ਆਪਾਂ ਆਸਾਨੀ ਦੇ ਨਾਲ ਕਰ ਸਕਦੇ ਹਾਂ। ਤੇ ਹੁਣ ਬੜੇ ਹੀ ਲੋਕਾਂ ਦੇ ਸਾਥ ਦੇ ਨਾਲ ਤੇ ਆਸ਼ੀਰਵਾਦ ਦੇ ਨਾਲ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਸਾਰੇ ਕਾਉਂਸਲਰ ਸਾਹਿਬਾਨਾਂ ਨੇ ਬੜੀ ਮਿਹਨਤ ਕੀਤੀ ਇਹਦੇ ਲਈ ਤੇ ਅੱਜ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਇਹ ਫੀਡਰ ਸਟਾਰਟ ਹੋ ਚੁੱਕਿਆ ਤੇ ਉਹਨਾਂ ਨੂੰ ਸੌਂਪ ਦਿੱਤਾ ਗਿਆ। ਅਸੀਂ ਜਦੋਂ ਤੋਂ ਆਫਿਸ ਸੰਭਾਲਿਆ, ਦਸ ਮਹੀਨੇ ਹੋਏ ਅੱਜ, ਤੇ ਸਾਨੂੰ ਬੜੇ ਲੋਕਾਂ ਨੇ ਕਿਹਾ ਕਿ ਕਈ ਐਸੇ ਏਰੀਆਜ਼ ਨੇ ਸ਼ਹਿਰ ਦੇ ਵਿੱਚ ਜਿੱਥੇ ਅਹ, ਜਿਹੜੀਆਂ ਤਾਰਾਂ ਨੇ ਉਹਨਾਂ ਦਾ ਜੰਗਲਾਤ ਬਣਿਆ ਹੋਇਆ ਹੈ ਜਾਂ ਫਿਰ ਗੁੰਝਲਾਂ ਪਈਆਂ ਹੋਈਆਂ, ਬਹੁਤ ਹੀ ਦੇਖਣ ਦੇ ਵਿੱਚ ਬੁਰਾ ਲੱਗਦਾ। ਤੇ ਫਿਰ ਤੋਂ ਸਾਡੇ ਮੰਤਰੀ ਸਾਹਿਬ ਸੰਜੀਵ ਅਰੋੜਾ ਜੀ ਤੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜੇ ਹੀ ਖੁੱਲੇ ਦਿਲ ਦੇ ਨਾਲ ਬਠਿੰਡਾ ਸ਼ਹਿਰ ਨੂੰ ਦਸ ਕਰੋੜ ਰੁਪਇਆ ਮੁਹੱਈਆ ਕਰਾ ਰਹੇ ਨੇ, ਅਲਾਟ ਕਰ ਦਿੱਤਾ ਗਿਆ। ਤੇ ਹੁਣ ਜਲਦੀ ਸ਼ਹਿਰ ਦੀ ਐਸਥੈਟਿਕ ਲੁੱਕ ਵਧਾਉਣ ਵਾਸਤੇ, ਸੁੰਦਰ ਬਣਾਉਣ ਵਾਸਤੇ, ਇਹ ਜਿਹੜੇ ਵੀ ਏਰੀਆ ਦੇ ਵਿੱਚ ਤਾਰਾਂ ਦੇ ਜਾਲ ਸੀਗੇ ਉਹਨਾਂ ਨੂੰ ਕੰਪਲੀਟਲੀ ਹਟਾਉਣ ਦੇ ਲਈ ਇਹ ਪੈਸੇ ਨੂੰ ਅਲਾਟ ਕਰ ਦਿੱਤਾ ਗਿਆ। ਤੇ ਕਨਸਟੈਂਟਲੀ ਐਕਸੀਅਨ ਸਾਹਿਬ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਵੀ ਕੰਮ ਚੱਲ ਰਿਹਾ ਤੇ ਜਲਦੀ ਆਪਾਂ ਸ਼ਹਿਰ ਦੇ ਵਿੱਚ ਇਹ ਕੰਮ ਵੀ ਹੁੰਦਾ ਦੇਖਾਂਗੇ ਕਿ ਸ਼ਹਿਰ ਦੇ ਵਿੱਚ ਹੁਣ ਜਿਹੜੀ ਵੀ ਜਗ੍ਹਾਵਾਂ ਤੇ ਅਹ, ਜਾਲ ਬਣਿਆ ਹੋਇਆ ਸੀਗਾ ਤਾਰਾਂ ਦਾ, ਵੈਸੇ ਵੀ ਬੜਾ ਰਿਸਕੀ ਸੀਗਾ, ਕਈ ਵਾਰੀ ਕਰੰਟ ਲੱਗਣ ਦਾ ਖਤਰਾ, ਬੱਚੇ ਖੇਲਦੇ ਨੇ ਤੇ ਹੈਲਥ ਹਜ਼ਾਰਡ ਹੋਣ ਦੇ ਬੜੀ ਸੰਭਾਵਨਾ ਸੀ। ਹੁਣ ਇਸ ਪ੍ਰੋਬਲਮ ਤੋਂ ਵੀ ਹੱਲ ਹੋਣ ਲੱਗਿਆ ਤੇ ਨਾਲ ਹੀ ਨਾਲ ਹੋਰ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਜੋ ਵੀ ਆਮ ਆਦਮੀ ਪਾਰਟੀ ਕਰ ਰਹੀ ਹੈ, ਸਾਡੇ ਸੀਐਮ ਸਾਹਿਬ ਕਰ ਰਹੇ ਨੇ, ਉਹਨਾਂ ਦਾ ਧੰਨਵਾਦੀ ਹੈ। ਸਾਡੀ ਸਾਰੀ ਟੀਮ ਵੀ ਇੱਥੇ ਮੌਜੂਦ ਹੈ, ਇਹਨਾਂ ਦੀ ਵੀ ਇਸ ਦੇ ਲਈ ਬੜੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਤੇ ਉਮੀਦ ਕਰਦੇ ਹਾਂ ਜਲਦੀ ਲੋਕ ਇਸ ਦੇ ਲਈ ਵੀ ਆਪਣਾ ਸਾਥ ਜ਼ਰੂਰ ਦੇਣਗੇ ਤੇ ਇਸ ਕੰਮ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਤੇ ਸਾਡੇ ਸੀਐਮ ਸਾਹਿਬ ਦੀ ਜ਼ਰੂਰ ਸਲਾਹਨਾ ਕਰਨਗੇ।
ਤਾਰਾਂ ਹਮੇਸ਼ਾ ਅੰਡਰਗਰਾਉਂਡ ਹਾਂ, ਕੀ ਹਟਾਈਆਂ ਕਿਵੇਂ ਜਾਣ?
ਸਰ, ਬਿਲਕੁਲ ਇਹਦਾ ਐਸਟੀਮੇਟ ਬਣ ਰਿਹਾ, ਪ੍ਰੋਪਰ ਪ੍ਰੋਸੀਜਰ ਬਣ ਰਿਹਾ। ਐਕਸੀਅਨ ਸਾਹਿਬ ਇਸ ਦੀ ਹੋਰ ਬਿਹਤਰ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਦੇ ਸਕਦੇ ਆ। ਕਈ ਤਾਰਾਂ ਅੰਡਰਗਰਾਉਂਡ ਵੀ ਹੋ ਰਹੀਆਂ ਨੇ ਤੇ ਕਈ ਤਾਰਾਂ ਨੂੰ ਮਿਨੀਮਾਈਜ਼ ਕੀਤਾ ਜਾ ਰਿਹਾ, ਮਤਲਬ ਇਕੱਠਾ ਕਰ ਦਿੱਤਾ ਜਾਊ।
ਮੇਅਰ ਸਾਹਿਬ ਨੇ ਜੋ ਦੱਸਿਆ ਤੁਹਾਨੂੰ, ਇਹ ਆਪਣਾ ਫੀਡਰ ਲਾਇਆ ਗਿਆ ਇਹ, ਕਿਉਂਕਿ ਇਹ ਜਦੋਂ ਬ- ਬਾਰਿਸ਼ ਹੁੰਦੀ ਸੀ ਨਾ ਜੀ, ਇਹ ਇੱਥੇ ਬ- ਲਹਿਰ ਚਲੀ ਜਾਂਦੀ ਸੀ ਤੇ ਬੜੀ ਦਿੱਕਤਾਂ ਆਉਂਦੀਆਂ ਸੀ, ਝੱਲਣੀਆਂ ਪੈਂਦੀਆਂ ਸਾਨੂੰ। ਤੇ ਅਸੀਂ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ ਔਰ ਮਹਿਤਾ ਜੀ ਦਾ ਵੀ ਜਿਨ੍ਹਾਂ ਨੇ ਇਹ ਸਾਡੇ ਏਰੀਏ ਦੇ ਵਾਸਤੇ ਪ੍ਰੋਜੈਕਟ ਲਿਆਂਦਾ ਹੈਗਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਅਸੀਂ ਸਾਰੇ ਵਾਰਡ ਵਾਸੀਆਂ ਨੂੰ ਧੰਨਵਾਦ ਕਰਦੇ ਹਾਂ।
ਕਿੰਨੇ ਕੁ ਚਿਰ ਦੀ ਦਿੱਕਤ ਸੀਗੀ ਇਹ?
ਇਹ ਬਹੁਤ ਲੰਮੇ ਕ- ਲੰਮੇ ਸਮੇਂ ਤੋਂ ਦਿੱਕਤ ਚੱਲ ਰਹੀ ਸੀ ਇਹ, ਕਾਫੀ ਲੰਮੇ ਸਮੇਂ ਤੋਂ।
ਹੁਣ ਲੱਗਦਾ ਸੁਧਾਰ ਹੋਵੇ?
ਮੈਂ ਕਿਹਾ ਜੀ ਬਹੁਤ ਜ਼ਿਆਦਾ ਜੀ, ਇਹ ਤਾਂ ਪੂਰਾ ਸਾਡਾ, ਮੈਂ ਕਹਿੰਦਾ ਜੀ ਸਾਡੇ ਵਾਸਤੇ ਬਹੁਤ ਵੱਡਾ ਕੰਮ ਕੀਤਾ ਜੀ ਮੇਅਰ ਸਾਹਿਬ ਨੇ। Thank you.